ਹੈਲੋ, ਕੀ ਤੁਸੀਂ ਜਾਣਦੇ ਹੋ ਕਿ ਐਕਚੁਰੀਜ਼ ਕੌਣ ਹੁੰਦੇ ਨੇ? ਐਕਚੁਰੀਜ਼ ਇੱਕ ਇੰਟਰਨੈਸ਼ਨਲ ਲੈਵਲ ਤੇ ਮੰਨਿਆ ਹੋਇਆ ਪ੍ਰੋਫੈਸ਼ਨ ਹੈ। ਇਹਨੂੰ ਇੱਕ ਹਾਈਲੀ ਕੁਆਲੀਫਾਈਡ ਤੇ ਹਾਈਲੀ ਪੇਡ ਜੌਬ ਵੀ ਮੰਨਿਆ ਜਾਂਦਾ ਹੈ। ਐਕਚੁਰੀਜ਼ ਮੈਥਮੈਟਿਕਸ ਤੇ ਸਟੈਟਿਸਟਿਕਸ ਦੇ ਮਾਹਰ ਹੁੰਦੇ ਨੇ। ਇਹ ਮੈਥ ਤੇ ਸਟੈਟਸ ਨੂੰ ਯੂਜ਼ ਕਰਕੇ ਰਿਸਕ ਮੈਨੇਜਮੈਂਟ ਦੀਆਂ ਕੈਲਕੂਲੇਸ਼ਨਾਂ ਕਰਦੇ ਨੇ, ਜੋ ਕਿ ਜ਼ਿਆਦਾਤਰ ਇੰਸ਼ੋਰੈਂਸ ਕੰਪਨੀਆਂ ਦੇ ਵਿੱਚ ਯੂਜ਼ ਹੁੰਦੀਆਂ ਨੇ। ਇੰਸ਼ੋਰੈਂਸ ਕੰਪਨੀਆਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਜਿਵੇਂ ਕਿ ਲਾਈਫ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਜਾਂ ਜਨਰਲ ਇੰਸ਼ੋਰੈਂਸ। ਇਹ ਇੰਸ਼ੋਰੈਂਸ ਕੰਪਨੀਆਂ ਦੇ ਪ੍ਰੀਮੀਅਮ ਕੈਲਕੂਲੇਸ਼ਨਸ ਤੋਂ ਲੈ ਕੇ ਰਿਟਾਇਰਮੈਂਟ ਪਲਾਨ ਬਣਾਉਣ ਤੱਕ ਜਾਂ ਫਿਰ ਹੋਰ ਵੀ ਵੱਡੇ ਮਸਲਿਆਂ ਨੂੰ ਹੱਲ ਕਰਨ ਦੇ ਵਿੱਚ ਕੰਮ ਕਰਦੇ ਨੇ, ਜਿਵੇਂ ਕਿ ਅੱਜ ਕੱਲ੍ਹ ਕਲਾਈਮੇਟ ਚੇਂਜ ਦਾ ਮਸਲਾ ਚੱਲ ਰਿਹਾ ਹੈ। ਹੋਰ ਵੀ ਕਈ ਏਰੀਆਜ਼ ਜਿੱਥੇ ਰਿਸਕ ਮੈਨੇਜਮੈਂਟ ਦੀ ਲੋੜ ਹੁੰਦੀ ਹੈ, ਉੱਥੇ ਐਕਚੁਰੀਜ਼ ਆਪਣੀਆਂ ਸੇਵਾਵਾਂ ਦਿੰਦੇ ਨੇ, ਜਿਵੇਂ ਕਿ ਇਨਵੈਸਟਮੈਂਟਸ ਐਂਡ ਫਾਈਨਾਂਸ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਮੈਥ ਦੇ ਵਿੱਚ ਅੱਛੇ ਹੋ ਤੇ ਹੋਰ ਮਿਹਨਤ ਕਰ ਸਕਦੇ ਹੋ, ਤਾਂ ਤੁਸੀਂ ਐਕਚੁਰੀਜ਼ ਨੂੰ ਇੱਕ ਕੈਰੀਅਰ ਆਪਸ਼ਨਸ ਵਜੋਂ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।